ਗਾਵਾਂ ਚੋਂਦਿਆਂ ਰੋਜ਼ ਹੀ ਵੀ ਇਹ ਕਈਆਂ ਨੇ ਕਹਿ ਦੇਣਾ ਉੱਥੋਂ ਵੀ ਚਲਾ ਲੈਂਦਾ। ਬਾਕੀ ਤੁਹਾਨੂੰ ਹੌਲੀ ਹੌਲੀ ਮਾਹੌਲ ਆ ਮਾਹੌਲ ਆ। ਚਲੋ ਬਾਕੀ ਮਿਲਦੇ ਤੁਹਾਨੂੰ। ਅਸੀਂ ਆਪਣੀਆਂ ਗਾਵਾਂ ਦੀ ਹੰਡੀ ਵਰਤੀ ਆ ਵੀ ਜਿਹਦੇ ਨਾਲ ਤੁਹਾਨੂੰ ਕੋਈ ਫਾਇਦਾ ਹੋਵੇ, ਕੋਈ ਨੁਕਸਾਨ ਨਾ ਹੋਵੇ, ਠੀਕ ਆ। ਉਹਦੇ ਕਰਕੇ ਹੈ।
ਚਲੋ ਉਹਨੇ ਧੋਤੇ ਕਹਿਣ ਬੇਗਮ ਜੀ, ਚਲੋ।
ਉਦੋਂ ਪੁਲਿਸ ਐ ਹੀ ਮੁੜ ਦਿੰਦੇ ਐ ਹੀ।
ਚਲੋ ਕੋ ਸਾਹਿਬ ਦੁੱਧ ਲਾ ਲਾਉਂਦੇ ਆ। ਇਹ ਬਿੱਕੇ ਦੇ ਕੰਮ ਹੀ ਚੋ।
ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ ਨਿਊ ਵਲੌਗ ਦੇ ਵਿੱਚ Numberdar Farm 'ਚ। ਅੱਜ ਇੱਦਾਂ ਸਾਰੀ ਦਿਹਾੜੀ ਲੰਘ ਲੁੰਘ ਗਈ, ਹੁਣ ਸ਼ਾਮਾਂ ਦਾ ਟਾਈਮ ਹੋਇਆ, ਪੰਜ ਵਜ ਚੱਲੇ, ਗਾਵਾਂ ਥੱਲੇ ਦਏ ਆ ਚੋਣ ਤੇ ਆਪਾਂ ਵੀ ਥੋੜ੍ਹੇ ਜਿਹੇ ਲੇਟ ਹੋ ਗਏ ਹਾਂ ਕੰਮਾਂ ਤੋਂ। ਤੇ ਹਰਮੀਤ ਹੋਣਾਂ ਨੇ ਵਿੱਕੇ ਹੋਣਾਂ ਚਲਾਈ ਮਸ਼ੀਨ ਤੇ ਬਾਕੀ ਆਜੋ ਤੁਹਾਨੂੰ ਅੱਜ ਮਿਲਦੇ ਹਾਂ ਥੱਲੇ ਗਾਵਾਂ ਚੋਂਦਿਆਂ। ਚਲੋ ਗਾਵਾਂ ਚੋਂਦਿਆਂ ਰੋਜ਼ ਹੀ ਵੀ ਇਹ ਕਈਆਂ ਨੇ ਕਹਿ ਦੇਣਾ ਉੱਥੋਂ ਵੀ ਚਲਾ ਲੈਂਦਾ। ਬਾਕੀ ਚੈਨਲ ਸਬਸਕ੍ਰਾਈਬ, like, share ਜ਼ਰੂਰ ਕਰ ਦਿਓ ਤੇ ਬਾਕੀ ਆਜੋ ਤੁਹਾਨੂੰ ਮਿਲਦੇ ਹੁਣ ਗਾਵਾਂ ਜਿੱਥੇ ਚੋਂਦੇ ਆ। ਬਾਕੀ ਕੋਸ਼ਿਸ਼ ਕਰਦੇ ਜ਼ਰੂਰ ਨਾ ਕੋਈ ਨਾ ਕੋਈ ਤੁਹਾਨੂੰ ਅਪਡੇਟ ਦੇਈ। ਆਜੋ ਮੇਰੇ ਵੀ ਚੱਲਣ ਦਿਆ ਗਾਵਾਂ ਦਾ ਕੰਮ, ਆਪਾਂ ਵੀ ਥੋੜ੍ਹਾ ਜਿਹਾ ਲੇਟ। ਬਾਕੀ ਆਜੋ ਤੁਹਾਨੂੰ ਮਿਲਦੇ ਹੁਣ ਗਾਵਾਂ ਗਾਵਾਂ ਚੋਲੀਏ, ਬਾਕੀ ਗਾੜੀ ਮਿਲਦੇ ਤੁਹਾਨੂੰ ਹੌਲੀ ਹੌਲੀ। ਚੱਲ ਗਏ ਹਾਂ ਨਾ ਕੰਮ ਚੱਲਣ ਦਿਆ ਚਵਾਈ ਦਾ ਪੂਰੇ ਜੋਰਾਂ ਸ਼ੋਰਾਂ ਨਾਲ। ਦੋ ਕੁ ਦਿਨ ਮੈਂ ਗਿਆ ਕਿਤੇ, ਤਾਂ ਕਰਕੇ ਵਲੌਗ ਨਹੀਂ ਬਣਿਆ, ਮੇਰੇ ਭਰਾ ਦਿਓ ਮਾਫੀ। ਜਾਂ ਤੂੰ ਧੋਲਾ ਥਾਂ।
ਉਹ ਪਰਨਾ ਬੰਨ।
ਬਾਕੀ ਚੱਲਣ ਦਿਆ ਕੰਮ ਪੂਰੇ ਜੋਰਾਂ ਸ਼ੋਰਾਂ 'ਚ।
ਐਨੇ ਚਲਾ ਕੰਮ ਬੰਦਾ ਜਿੰਦਾ ਪੰਗਾ ਢਿੱਲਾ ਹੋ ਗਿਆ।
ਪੂਛ ਪਾਛ ਵੱਜ ਜਾਂਦੀ ਨਾ, ਪੂਛ ਪਾਛ।
ਬੰਦੇ ਦੇ ਬੰਦੇ ਵੱਜਣ ਤੇ।
ਹਾਂ, ਚੱਲਣ ਦਿਆ ਕੰਮ ਪੂਰੇ ਜੋਰਾਂ ਸ਼ੋਰਾਂ 'ਚ।
ਧੁੱਪ ਨੀ ਨਾ ਅੱਜ ਪਾਈ।
ਬਾਕੀ ਉਹ ਥੋੜਾ ਜਿਹਾ ਵਾਂਡੇ ਵੁੰਡੇ ਜਾਣ ਕਰਕੇ ਨਾ ਥੋੜਾ ਜਿਹਾ ਤਾਂ ਨਹੀਂ ਵਲੌਗ ਬਣੇ। ਬਾਕੀ ਹੁਣ ਤੁਸੀਂ ਆਖਣਾ ਵੀ ਫਿਰ। ਬਾਕੀ ਤੁਹਾਨੂੰ ਮਿਲਦੇ ਹੁਣ ਗਾੜੀ ਗਾੜੀ। ਛੱਡੋ ਵੀ ਗਾਂ ਸ਼ਾਹ ਜੀ, ਆਹ ਦੋਵੇਂ ਛੱਡੋ। ਤੇ ਤਾਂ ਕਰਕੇ ਵਲੌਗ ਥੋੜਾ ਜਿਹਾ ਆਪਣੇ ਤੋਂ ਬਣਿਆ ਨਹੀਂ ਜਾਣ ਆਉਣ ਕਰਕੇ, ਤੇ ਬਾਕੀ ਕੋਈ ਨਹੀਂ, ਕੰਮ ਰੱਖਦੇ ਖਿੱਚ ਕੇ। ਥਣ ਥੁਣ ਦਾ ਬੜਾ ਓਕੇ ਮਾਹੌਲ ਆ ਮਾਹੌਲ ਆ। ਚਲੋ ਬਾਕੀ ਮਿਲਦੇ ਤੁਹਾਨੂੰ। ਚਵਾਈ ਦਾ ਜੱਟੋ ਕੰਮ ਗਿਆ ਜੋ ਡਨ ਹੋ ਤੇ ਹੁਣ ਲੱਗੇ ਆ ਦੁੱਧ ਲੱਦਣ। ਬਾਕੀ ਧੋ ਗਏ ਨਾ ਬਾਲਟੀਆਂ। ਫਿਰ ਤੁਹਾਨੂੰ ਮੈਂ ਦੱਸਦਾ V five ਟੀਕੇ ਬਾਰੇ, ਉਹਦੇ ਉਹਦੇ ਬਾਰੇ ਨਾ ਬੜੇ ਵੀਰਾਂ ਦੇ ਮੈਸੇਜ ਵੀ ਆਉਂਦੇ ਆ, ਫੋਨ ਵੀ ਆਉਂਦੇ ਆ। ਤਾਂ ਫੋਨ ਤੇ ਹੁਣ ਘੱਟ ਹੀ ਆਉਂਦੇ, ਐਵੇਂ ਝੂਠ ਮਾਰੀ ਜਾਈਏ, ਉਹ ਮੂੰਹ ਚੋਂ ਨਿਕਲ ਗਿਆ। ਕਿਉਂ ਵਿਕਿਆ, ਤੈਨੂੰ ਪਤਾ ਆਪਾਂ ਝੂਠ ਨਹੀਂ ਮਾਰਨਾ।
ਹਾਂ, ਝੂਠ ਤੇ ਆਪਣੇ ਗਾਣੇ ਗੁਣੇ ਹੈਗਾ ਝੂਠ ਨਾ ਤੇ।
ਆਹੋ, ਤੇ ਤੁਹਾਨੂੰ V five ਟੀਕੇ ਬਾਰੇ ਦੱਸਦੇ ਆ ਵੀ ਕੀ ਹਿਸਾਬ ਕਿਤਾਬ ਆ ਸਾਰਾ ਕੁਝ। ਬਾਕੀ ਬਸ ਮੈਨੂੰ ਹੁਣ ਇੱਕ ਕਰ ਭਾਂਡੇ ਧੋ ਲੈਣ ਦੋ, ਅੱਜ ਬੂਟ ਵੀ ਨਹੀਂ ਪਾਏ। ਆਹ ਥੋੜਾ ਜਿਹਾ ਨਾ ਅੰਗੂਠਾ ਜਿਹਾ ਮੇਰਾ ਆਹ ਕਿੱਦਾਂ ਲਾਲ ਜਿਹਾ, ਤੇ ਉਹਦੇ ਕਰਕੇ ਚੀਚੀ ਸੱਚ
ਆਹ ਨਹੀਂ ਤੂੰ ਪਤਾ ਦੇਖਦਾ ਮੈਂ।
ਤੇ ਉਹਦੇ ਕਰਕੇ ਹੈ
ਆਂਦਾ ਨਹੀਂ ਕੋਚ ਸਾਹਿਬ ਚਾਹੀਦਾ ਵੈ ਵਿਖਾਉਣਾ।
ਨਹੀਂ ਵਿਖਾਉਣਾ ਚਾਹੀਦਾ ਮਾਲਕ ਨੂੰ। ਠੀਕ ਹੈ ਭਰਾਵਾ, ਨਹੀਂ ਵਿਖਾਉਂਦੇ। ਮੁੰਡਾ ਬਿਕਰਮ ਆਂਦਾ ਜਾਣਾ ਵਿਖਾਇਆ ਕਰ। ਠੀਕ ਹੈ ਬਿੱਕਾ ਜੀ, ਨਾ ਵਿਖਾਇਆ ਕਰੀਏ। ਚਲੋ ਜੀ, ਨਹੀਂ ਵਿਖਾਉਂਦੇ ਮਾਲਕੋ, ਸੌਰੀ ਹੋ ਗਈ ਆ, ਅੱਜ ਦੀ ਮਾਫੀ ਦਿਓ ਮੈਨੂੰ। ਬਾਕੀ ਚਲੋ ਤੁਹਾਨੂੰ ਮਿਲਦੇ ਹੁਣ ਅੱਗੇ। ਹਾਂਜੀ, ਤੁਹਾਨੂੰ ਮੈਂ ਦੱਸਦਾ ਹੁਣ V five ਦੇ ਟੀਕੇ ਬਾਰੇ। ਜਿੱਦਾਂ ਕਈ ਕਹਿ ਦਿੰਦੇ ਆ ਵੀ V five ਦਾ ਟੀਕਾ ਕਦ ਤੋਂ ਹੁੰਦਾ ਆ, ਕਦੋਂ ਲਾਈਦਾ ਆ। ਮੈਂ ਅੱਗੇ ਵੀ ਰੀਲਾਂ ਦੇ ਵਿੱਚ ਦੱਸਦਾ ਹੀ ਰਹਿੰਦਾ ਲਗਭਗ, ਜਿਹੜਾ V five ਦਾ ਟੀਕਾ ਹੈ ਨਾ, ਸੂਣ ਤੋਂ ਦੋ ਮਹੀਨੇ ਪਹਿਲੋਂ ਲੱਗਦਾ ਹੈ। ਉਹਦੇ ਨਾਲ ਇੱਕ ਗਾਂ ਦਾ ਜਿਹੜਾ ਚੱਡਾ ਆ ਉਹ ਬਣਦਾ ਵਧੀਆ ਤਰੀਕੇ ਨਾਲ। ਕਈ ਵਾਰ ਆਪਾਂ ਕਹਿ ਨਹੀਂ ਦਿੰਦੇ ਗਾਂ ਦਾ ਯਾਰ ਚੱਡਾ ਨਹੀਂ ਬਣਿਆ, ਗਾਂ ਦੁੱਧੋਂ ਨਹੀਂ ਤੁਰੀ। ਗਾਂ ਦਾ ਚੱਡਾ ਕਈ ਕਹਿ ਦਿੰਦੇ ਆ ਵੀ ਅਸੀਂ ਕਿਹੜੀ ਗਾਂ ਵੇਚਣੀ ਆ, ਅਸੀਂ ਚੱਡਾ ਬਣਾ ਕੇ ਕੀ ਕਰਨਾ ਹੈ। ਜੇ ਗਾਂ ਦਾ ਚੱਡਾ ਹੋਊਗਾ ਤੇ ਫੇਰ ਹੀ ਗਾਂ ਦੁੱਧੋਂ ਦਊਗੀ, ਦੁੱਧ ਦਊਗੀ। ਜੇ ਚੱਡਾ ਹੀ ਨਿੱਕਾ ਜਿਹਾ ਹੋਇਆ ਤੇ ਫਿਰ ਦੁੱਧ ਕਿੱਦਾਂ ਦਊਗੀ? ਵੀ ਜਿਹੜਾ V five ਦੇ ਟੀਕੇ ਆ, ਪੰਜ ਟੀਕੇ ਲੱਗਦੇ ਆ ਸੂਣ ਤੋਂ ਪਹਿਲੋਂ ਦੋ ਮਹੀਨੇ ਤੇ ਤਾਂ ਸੂਣ ਤੋਂ ਬਾਅਦ ਚੋਂ ਵੀ ਲੱਗ ਜਾਂਦੇ ਆ। ਦੋ ਮਹੀਨੇ ਪਹਿਲੋਂ ਲੱਗਦੇ, ਹਫ਼ਤੇ ਦੇ ਵਿੱਚ ਇੱਕ ਟੀਕਾ ਲੱਗਦਾ ਹੈ। ਵੀ ਪੰਜ ਐਮ ਐਲ ਦਾ ਲਾ ਲਓ, ਭਾਵੇਂ ਦਸ ਦਾ ਲਾ ਲਓ, ਅੱਬ ਦੇ ਲਗਭਗ ਦਸ ਦਾ ਹੀ ਲਾਓ। ਮੱਝ ਨੂੰ ਵੀ ਲੱਗ ਜਾਂਦਾ ਹੈ, ਗਾਂ ਨੂੰ ਵੀ ਅਤੇ ਬੱਕਰੀ ਨੂੰ ਵੀ। ਬੱਕਰੀ ਨੂੰ ਪੰਜ ਐਮ ਲਾਇਓ। ਬਾਕੀ ਕੋਈ ਵੀ ਆਪਾਂ ਚੀਜ਼ ਲੈਂਦੇ ਨਾ, ਉਹਦੇ ਉੱਤੇ ਉਹਦੀ ਡੋਜ਼ ਲਿਖੀ ਹੁੰਦੀ ਆ ਵੀ ਇੰਨੀ ਡੋਜ਼ ਹੁੰਦੀ, ਇੰਨੇ ਵਜਨ 'ਤੇ ਇੰਨੀ ਹੁੰਦੀ ਆ, ਅਤੇ ਉਹ ਜ਼ਰੂਰ ਵੇਖ ਕੇ ਇੱਕ ਵਾਰ ਪੜ੍ਹ ਕੇ ਅਤੇ ਉਹ ਫਿਰ ਚੀਜ਼ ਲਾਇਆ ਕਰੋ, ਠੀਕ ਆ। ਅਤੇ ਬਾਕੀ ਜਿੱਦਾਂ ਵੀ ਇੱਕ ਟਰਾਂਸਲੇਸ਼ਨ ਫੀਡ ਆਉਂਦੀ ਆ, ਉਹ ਪਾ ਦਿਆ ਕਰੋ ਦੋ ਮਹੀਨੇ ਪਹਿਲੋਂ। ਉਹ ਤਾਂ ਕਹਿੰਦੇ ਆ ਵੀ ਜੇ ਤਾਂ ਟਰਾਂਸਲੇਸ਼ਨ ਫੀਡ ਪਾਉਣੀ ਆ ਤਾਂ ਉਹਦੇ ਨਾਲ ਕੋਈ ਚੀਜ਼ ਨਹੀਂ ਹੈ V five 'ਤੇ ਟੀਕਾ ਲਾਉਣ ਦੀ ਵੀ ਨਹੀਂ, ਪਰ ਤੁਸੀਂ ਇੱਕ ਵਾਰ ਰਿਜ਼ਲਟ ਲੈ ਕੇ ਵੇਖੋ। ਮੈਂ ਗਰੰਟੀ ਦਿੰਦਾ ਸੌ ਪਰਸੈਂਟ V five ਦੇ ਟੀਕੇ ਦਾ ਤੁਹਾਨੂੰ ਪੂਰਾ ਰਿਜ਼ਲਟ ਆਊਗਾ, ਕਿਉਂਕਿ ਨਾ ਮੈਂ ਕਿਸੇ ਦੀ ਟੀਕੇ ਦੀ ਪ੍ਰਮੋਸ਼ਨ ਕਰਨੇ ਆ, ਨਾ ਮੈਂ ਕਿਸੇ ਤੋਂ ਪੈਸੇ ਲਏ ਆ, ਨਾ ਮੈਂ ਚੱਕਰ 'ਚ ਪਵਾਂ। ਵਾਧੂ ਕੁਛ ਮਹਾਰਾਜ ਨੇ ਕਰ ਦਿੱਤਾ ਹੈ। ਮੈਂ ਉਹ ਚੀਜ਼ ਦੱਸਦਾ ਵੀ ਜਿਹੜੀ ਅਸੀਂ ਆਪਣੀਆਂ ਗਾਵਾਂ ਦੇ ਹੰਡੀ ਵਰਤੀ ਆ, ਵੀ ਜਿਹਦੇ ਨਾਲ ਤੁਹਾਨੂੰ ਕੋਈ ਫਾਇਦਾ ਹੋਵੇ, ਕੋਈ ਨੁਕਸਾਨ ਨਾ ਹੋਵੇ, ਠੀਕ ਆ। ਮੈਨੂੰ ਹੋਰ ਕੋਈ ਪੈਸੇ ਦਾ ਲਾਲਚ ਨਹੀਂ ਆ, ਕੁਛ ਨਹੀਂ ਆ। ਵੀ ਮੈਂ ਤਾਂ ਇੱਕ ਹਿਸਾਬ ਲਾ ਲਓ ਵੀ ਤੁਸੀਂ ਕਹਿ ਲਓ ਵੀ ਸੇਵਾ ਕਰਨ ਵਾਲੀ ਗੱਲ ਆ, ਵੀ ਚਲੋ ਜੇ ਮਹਾਰਾਜ ਨੇ ਗੁਣ ਦਿੱਤਾ ਆ, ਥੋੜ੍ਹਾ ਬਹੁਤਾ ਪਤਾ ਆ, ਤੇ ਆਪਾਂ ਗਾਂਹ ਲੋਕਾਂ 'ਚ ਵੰਡੀਏ, ਵੀ ਆਪਣੇ ਕੋਲ ਰੱਖ ਕੇ ਕੀ ਕਰਾਂਗੇ ਜੇ ਥੋੜ੍ਹਾ ਬਹੁਤਾ ਪਤਾ ਹੈ, ਠੀਕ ਆ। ਅਤੇ ਬਾਕੀ ਮੇਰੇ ਭਰਾ ਤੁਹਾਡੇ ਸਿਰ 'ਤੇ, ਤੁਸੀਂ ਥੋੜ੍ਹੀ ਬਹੁਤੀ ਸਪੋਰਟ ਕਰੋ ਵੀ ਤੁਹਾਡੇ ਲਈ ਚੀਜ਼ਾਂ ਬਣਾਈ ਦੀਆਂ ਆ, ਵੀ ਤੁਸੀਂ ਵੇਂਹਦੇ ਹੋ, ਕਮੈਂਟ ਕਰਦੇ ਹੋ, ਫਿਰ ਖੁਸ਼ੀ ਹੁੰਦੀ ਆ, ਫਿਰ ਹੋਰ ਐਨਰਜੀ ਆਉਂਦੀ ਬੰਦੇ 'ਚ ਵੀ ਮੈਂ ਆਹ ਕਰਾਂ। ਅਤੇ ਬਾਕੀ V five ਦਾ ਆਹ ਪ੍ਰੋਸੈਸ ਆਹ ਇਹਦਾ ਹੈਗਾ। ਕਈ ਕਰਦੇ V five ਦੇ ਟੀਕੇ ਵੀ ਲਾ ਦਿੰਦੇ ਆ ਅਤੇ ਗਾਂ ਨੂੰ ਘਿਓ ਵੀ ਦੇ ਦਿੰਦੇ ਆ, ਵੈਟਾਮੈਚ ਵੀ ਦੇ ਦਿੰਦੇ। ਇੱਕ ਕੰਮ ਕਰਿਆ ਕਰੋ, ਜਿਹੜੀ ਪਹਿਲਾਂ ਨੇ ਉਹਨੂੰ ਘਿਓ ਭਾਵੇਂ ਦੇ ਦਿੱਤਾ ਅਤੇ ਦੂਜੀਆਂ ਨੂੰ ਟੀਕੇ ਲਾ ਦਿਆ ਕਰੋ, ਕਿਉਂਕਿ ਟੀਕੇ ਲਾਉਣੇ ਥੋੜ੍ਹੇ ਸੌਖੇ, ਜਿਹੜਾ ਵੈਟਾਮੈਚ ਉਹ ਰੋਜ਼ ਦੀ ਰੋਜ਼ ਮੂੰਹ 'ਚ ਦੇਣਾ ਔਖਾ ਆ। ਅਤੇ ਬਾਕੀ ਚਲੋ ਜਿੱਦਾਂ ਤੁਹਾਡੀ ਮਰਜ਼ੀ। ਮੇਰੀ ਤਾਂ ਆਹ ਰਿਜ਼ਲਟ ਹੀ, ਆਹ ਤੇ ਸੋਚ ਸੀ ਮੇਰੀ ਵੀ ਆਹ ਅਸੀਂ ਟਰੀਟਮੈਂਟ ਕਰਦੇ ਹੋ।
ਤੇ ਬਾਕੀ ਆਜੋ, ਤੁਹਾਨੂੰ ਮਿਲਦੇ ਹਾਂ ਗਾੜੀ। ਬਾਕੀ ਖਾਣ ਦੀਆਂ ਰਾਣੀਆਂ ਨੂੰ ਵੰਡ ਵੁੰਡ ਆ ਇਹਨਾਂ ਨਾਲ ਦੂਜਾ ਥੋੜੇ ਘੱਟ ਆ, ਫੇਰ ਖਿੱਚ ਕੇ ਥੋੜੇ ਜਿਹਾ ਇਹਨੂੰ ਕਰ ਦਿੰਨੇ ਆ। ਬਾਕੀ ਫੇਰ ਨੂੰ ਐ ਖੁਰਲੀ ਚੱਟੀ ਜਾਣੀ। ਤੇ ਬਾਕੀ ਆਜੋ, ਤੁਹਾਨੂੰ ਮਿਲਦੇ ਆ ਅੱਗੇ। ਆ ਧੋਣ ਦੇ ਭਾਂਡੇ ਭੁੰਡੇ ਬੂਹੇ ਬਾਵੇ ਮਾਰਨ ਦੇ ਆ, ਉਹ ਮਾਰਤਾ। ਤੇ ਬਾਕੀ ਆਜੋ, ਤੁਹਾਨੂੰ ਗਾੜੀ ਦਾ ਵੀ ਨੇ ਮਾਹੌਲ ਚਾਲ ਕੀ ਕਰਨ ਦੇ। ਦੁੱਧ ਪਾਤਾ ਪੈਗ ਚ। ਤੇ ਆ ਹਰਮੀਤ, ਕੀ ਕਰਨ ਦੇ
ਉਹਦਾ ਇਹ ਇਹ ਵੇਖ ਲਓ।
ਹੈਂ? ਸਹਿ ਓਏ, ਇਹਦੀ ਅੱਖ ਵੇਖ ਕਿੱਡੀ ਲਾਲ ਈ ਓ। ਬੱਕਰੀ ਚੋਣ ਦਿਆ, ਕੀ ਕਰਨੇ ਆ?
ਇਹਨੂੰ ਆਖੇ ਸਾਡੀ ਕਰਦੀ
ਕੀ ਥਣ ਖਰਾਬ ਹੋ ਗਏ ਆ?
ਇਹਨੂੰ ਸਟਾਰਟ ਹੋਈ ਬੱਕਰੀ ਨੂੰ, ਐਵੇਂ ਦੁੱਧ ਲਾ ਲਾਉਂਦੇ ਆ। ਇਹ ਬਿੱਕੇ ਦੇ ਕੰਮ ਹੀ ਚੋਈ ਆ, ਚੋਈ ਆ।
ਨਹੀਂ ਨਹੀਂ, ਵਿੱਕੇ ਦੇ ਨਹੀਂ ਵਿਚਾਰੇ ਦੇ।
ਕਿੱਥੇ ਹੁਣ
ਵਿੱਕੇ ਦੇ ਤੇ ਬਹੁਤ ਗਲਤ ਐਲੀਗੇਸ਼ਨ ਲੱਗਦੇ ਆ ਬਾਈ।
ਇਹ ਬੜਾ ਲੱਗਦਾ ਮੇਰੇ ਤੇ।
ਤੇਰੇ ਤੇ ਲੱਗਦਾ ਨਾ।
ਹੈ ਮੇਰਾ ਜੁੰਡੀ ਦਾ ਯਾਰ ਲੱਗਦਾ ਮੇਰੇ ਤੇ ਪਰ।
ਲੱਗਦਾ ਤੈਨੂੰ, ਗਲਤ ਗੱਲ ਆ ਯਾਰ।
ਜਿੰਨਾ ਪਿਆਰ ਉੱਤੇ ਹੀ ਲੱਗੀਦਾ।
ਚੱਲ ਹੋ ਗਈ ਸਾਫ, ਇਹ ਚੋਂ ਮਨ ਪੱਕਾ ਸੀ। ਉਹ ਵੀ ਵਿਚਾਰੀ ਵੇਖ ਕਿੱਦਾਂ ਇਕੱਠੀ ਹੋਈ ਜਾਂਦੀ, ਰੱਬ ਦਾ ਵਾਸਤਾ ਛੱਡੋ ਖਹਿੜਾ।
ਰੱਜੀ ਅੱਜ ਚਾਰ ਕੇ ਲਿਆ।
ਹੈਂ? ਅੱਛਾ,
ਜਾਂ ਗਾਣਾ ਮਰਾ ਦੇ।
ਨਹੀਂ ਮਰਦੀ, ਬੜਾ ਫਿਕਰ ਆ ਕਾਂ ਦਾ ਤੈਨੂੰ। ਹੈਂ?
ਤਾਇਆ ਵਾ ਤਾਇਆ।
ਇਹਦਾ ਗੁਰਵਾ ਤਾਂ ਮੋਟਰਸਾਈਕਲ ਲੈ ਗਿਆ ਅੱਗੇ ਤੋਰਾ ਬੰਦ ਹੋ ਜੇ, ਗੇਅਰ ਪਾਵਾ ਬੰਦ ਹੋਏ, ਸਟੈਂਡ ਦੇ ਨਾ ਚੁੱਕਿਆ।
ਆ ਕਿਉਂ ਏਦਾਂ ਹੁੰਦਾ ਏ?
ਕਹਿੰਦਾ ਮੈਨੂੰ ਬੜਾ ਖਪਾਇਆ ਇਹਨੇ।
ਆਦਾ ਮੇਰੇ ਪੰਦਰਾਂ ਮਿੰਟ ਲੱਗਾ ਸਟੈਂਡ ਲਈ, ਚੱਕਰ ਕੀ ਹੈ?
ਮਾਂ ਆ ਮਾਂ ਪਤਾ ਨੀ ਲੁਕੀ ਸ਼ੱਕਰੀ, ਗੇਅਰ ਪਾਵਾ ਨਾ ਬੰਦ ਹੋ ਜਾਂਦਾ।
ਨਹੀਂ, ਇਹਦਾ ਸਟੈਂਡ ਚੁੱਕੀ ਤੁਰਦਾ ਨਹੀਂ ਆ ਤੇ ਉਹਨੂੰ ਪਤਾ ਨਹੀਂ ਮੈਂ ਸਟੈਂਡ ਚੁੱਕਾਂ ਦਾ।
ਉਹਨੂੰ ਨੀ ਨਾ ਪਤਾ, ਉਹ ਦਵੀ ਰੇਸ ਪਾਵੇ, ਗੇਅਰ ਬੰਦ।
ਉਹ ਬੱਚਾ ਨਾ ਜੇ।
ਇਹਨੇ ਮੈਂ ਘਰੇ ਅੱਪੜ ਗਿਆ ਸੀ ਮੈਂ ਆਣ ਕੇ।
ਹਾਂ,
ਬੜੇ ਕਿਆ।
ਪੈ ਗਿਆ ਦੁੱਧ।
ਹੂੰ, ਚਲੋ ਭਾਂਡੇ ਲਾਈਏ ਬਿਕਰਮ।
ਭਾਂਡੇ ਭੁੰਡੇ ਲਾਈਏ ਯਾਰ, ਠੰਡ ਬਹੁਤ ਲੱਗਣ ਦੀ। ਗਾਵਾਂ ਗਾੜੀ ਪੱਲੇ ਪੁੱਲੇ ਯਾਰ ਪਾ ਲਿਆ ਕਰੋ।
ਟਾਈਮ ਨਾਲ ਜਾਣ ਉੱਪਰ, ਰੋਟੀ ਪਾਣੀ ਖਾਓ।
ਹੈਂ? ਆ ਭੁੱਖ ਲੱਗੀ, ਰੋਟੀ ਵੀ ਖਾਣੀ ਯਾਰ। ਕੱਲ ਆਏ ਵੇਲੇ ਜਾਣਦੇ ਆ, ਅੱਜ ਆਏ ਵੇਲੇ ਗਾਵਾਂ
ਕਿੱਥੇ
ਗੱਡੀ 'ਚ ਹੈ ਵੇ ਗੱਲ।
ਨਾਲੇ ਗੱਡੀ ਚ ਨਿੱਘੇ ਨਿੱਘੇ।
ਲਾਇਆ ਗਾੜੀ ਕੋਲੇ?
ਨਹੀਂ, ਗਾਣੇ ਹੀ ਗੱਡੀ ਵਾਹਿਗੁਰੂ ਵਾਹਿਗੁਰੂ ਕਰਦੇ ਜਾਈਏ ਐਵੇਂ।
ਹਾਂ।
ਗਾਣੇ ਟਰੈਕਟਰ ਤੇ ਲੱਗਦੇ।
ਗਾਣੇ ਟਰੈਕਟਰ ਤੇ ਲਾ ਲਈਦੇ, ਗੱਡੀ 'ਚ ਨਹੀਂ।
ਹੂੰ ਪਰ ਆ ਫਿਰ ਘੱਟ ਸੁਣਦਾ ਬੰਦਾ।
ਗੱਡੀ ਬਹੁਤ ਘੱਟ ਕਿਤੇ ਹੀ, ਕਿਉਂਕਿ ਹਨੇਰਾ ਜਿਹਾ ਹੋਇਆ ਸੀ ਨਾ।
ਰੱਬ ਨੂੰ ਤੇ ਹੁਣ ਚੰਗਾ ਹੈ।
ਨਹੀਂ, ਉਦਾਂ ਹੀ ਗੱਡੀ ਘੱਟ ਹੀ ਲਾਈਦੇ ਭਰਾਵਾ।
ਟਰੈਕਟਰ ਦਾ ਰਮਨੀਕ ਨਾਲ ਲਾਉਂਦਾ ਹੁੰਦਾ ਬੜਾ, ਜਿੱਦਣ ਦਾ ਗੱਭਰੂ ਦਾ ਦਿਲ ਟੁੱਟਿਆ ਹੈ,
ਹੈਂ? ਕਿਹੜਾ?
ਜਿੱਦਣ ਦਾ ਗੱਭਰੂ ਦਾ ਦਿਲ ਟੁੱਟਿਆ ਉਹ
ਆ ਕੁੱਤੇ ਦੀ ਕੁੱਤੇ ਕੀ ਕਰੀ।
ਉਹ ਉਦੋਂ ਪੂਸਾ ਐ ਹੀ ਮੁੜ ਦਿੰਦੇ ਐ ਹੀ।
ਚਲੋ ਉਹਨੇ ਧੋਤੇ ਕਹਿਣ ਬੇਗਮ ਜੀ, ਚਲੋ। ਚਲੋ ਕੋਸਾ ਮਾਲਕੋ, ਚਲੋ ਗਾਂ ਉਹ।
ਉਹ
ਮੇਰੀ ਗੱਲ ਸੁਣ, ਲਾਓ ਭਾਂਡੇ, ਮੈਂ ਦੋ ਰੀਲਾਂ ਬਣਾਉਣੀਆਂ, ਮੈਂ ਬਣਾਉ।
ਆਹੋ।
ਜਾ ਚੱਲ ਜਾ ਸਵੇਰੇ।
ਤੂੰ ਇਹ ਕਈ ਸਰਚ ਲੈ
ਆਹ ਕਰ ਲਈ ਗਰੀਸ ਇਹਨੇ ਉਦੋਂ ਬੂਹਿਆਂ ਨੂੰ ਲਾਤੀ।
ਲਾਤੀ ਆ ਆ ਲਾਤੀ ਆ।
ਇਹਨੂੰ ਕਰਤਾ ਮਸ਼ਹੂਰ ਭਾਊ ਹੁਣ।
ਪਾਉ ਤੂੰ ਫੇਮਸ ਹੋ ਗਿਆ ਈ।
ਉਹ ਤੇਰੇ ਫੈਨ ਆਉਂਦੇ ਕੱਲ ਮੈਨੂੰ ਤੈਨੂੰ।
ਇਹਨੂੰ ਬੌਂਸਰ ਦੋ ਚਾਰ ਖਾ ਕੇ ਦੇ
ਚੱਲ ਧੋਤੇ ਕਹਿਣ।
ਸਾਰਾ ਦਾ ਪੱਕਾ ਬੋਲ। ਲਓ ਵੀ ਮਿੱਤਰੋ, ਅੱਜ ਦਾ ਇੰਨਾ ਕੁ ਵਲੌਗ ਇਹ ਬਣਿਆ ਤੇ ਨਿੱਕਾ ਹੀ ਆ ਚਲੋ, ਤੇ ਬਾਕੀ ਚਲੋ ਹੁਣ ਇੰਨਾ ਹੀ ਪਾਵਾਂਗੇ ਅੱਜ, ਤੇ ਬਾਕੀ ਚਲੋ ਕੋਸ਼ਿਸ਼ ਕਰਦੇ ਹਾਂ ਹੁਣ ਗਾਂਹ ਵੱਡਾ ਬਣਾਇਆ ਕਰੀਏ। ਤੇ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। Channel subscribe, like, share ਜ਼ਰੂਰ ਕਰ ਦਿਆ ਕਰੋ ਭਰਾ, ਤੁਹਾਡੇ ਲਈ ਬਣਾਈਦਾ। ਤੇ ਬਾਕੀ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਕਿੱਦਾਂ ਦੀ ਚੀਜ਼ ਚਾਹੀਦੀ ਹੈ। ਬਾਕੀ ਆ ਜਾਓ।